ਹਰ ਚਿਹਰਾ ਅੱਜ ਵਾਂਗ ਗੁਲਾਬ ਖਿੜਿਆ, ਹਰ ਕਲੀ ਤੇ ਅੱਜ ਨਵਾਂ ਸਰੂਰ ਡਿੱਠਾ। ਰਾਏ ਭੋਏ ਦੀ ਤਲਵੰਡੀ ਵਿੱਚ ਗੁਲਜ਼ਾਰ ਟਹਿਕੀ, ਵੇਹੜਾ ਪਿਤਾ ਕਾਲੂ ਜੀ ਦਾ ਖੁਸ਼ੀਆਂ ਭਰਪੂਰ ਡਿੱਠਾ। ਦਿੱਤੀ ਵਧਾਈ ਬੇਬੇ ਨਾਨਕੀ ਨੂੰ ਦਾਈ ਦੌਲਤਾਂ ਨੇ, ਜਿਸ ਨੇ ਪਹਿਲਾਂ ਸਭ ਤੋਂ ਹੈ ਰੱਬ ਦਾ ਨੂਰ ਡਿੱਠਾ, ਜਿਸ ਨੇ ਸਭ ਤੋਂ ਪਹਿਲਾਂ ਹੈ ਰੱਬ ਦਾ ਨੂਰ ਡਿੱਠਾ। ਤਾਰਾ ਤ੍ਰਿਪਤਾ ਦਾ ਵੀਰ ਨਾਨਕੀ ਦਾ, ਜਿਸ ਏਕ ਓੰਕਾਰ ਦਾ ਸਾਰੇ ਪ੍ਰਚਾਰ ਕੀਤਾ। ਹੋਇਆ ਵੱਡਾ ਤੇ ਗਿਆ ਮੱਝੀਂ ਚਾਰਨ, ਉਜਾੜਿਆ ਖੇਤ ਮੱਝੀਂ ਅਤੇ ਹਰਾ ਆਪ ਸਰਕਾਰ ਕੀਤਾ। ਸੁੱਤੇ ਪਏ ਚਿਹਰੇ ਤੇ ਧੁੱਪ ਕੜਾਕੇ ਦੀ ਸੀ, ਕਰਕੇ ਛਾਇਆ ਸਰਪ ਨੇ ਇਹਦਾ ਸਤਿਕਾਰ ਕੀਤਾ। ਹਮੇਸ਼ਾ ਨਾਲ ਰੱਖਿਆ ਮਰਦਾਨਾ ਯਾਰ ਇਹਨੇ, ਜਦ ਵੀ ਮੇਰੇ ਨਾਨਕ ਨੇ ਕੋਈ ਵੀ ਕਾਰ ਵਿਹਾਰ ਕੀਤਾ। ਪਿਤਾ ਤੋਰਿਆ ਕਰਨ ਨੂੰ ਵਣਜ ਕੋਈ, ਛਕਾ ਕੇ ਭੋਜਨ ਸਾਦਾ ਤਾਂ ਇਹਨੇ ਸੱਚਾ ਵਪਾਰ ਕੀਤਾ। ਰੂਪ ਰੱਬ ਦਾ ਮੇਰਾ ਗੁਰੂ ਨਾਨਕ, ਕਰਨ ਪਾਪੀਆਂ ਦਾ ਇਹ ਕਲਿਆਣ ਆਇਆ। ਕਿਰਤ ਕਮਾਈ ਦਾ ਦਿੱਤਾ ਸੱਦਾ ਇਹਨੇ, ਠੱਗਾਂ ਤਾਈਂ ਸੀ ਸੱਜਣ ਬਣਾਣ ਆਇਆ। ਹੰਕਾਰ ਵਲੀ ਕੰਧਾਰੀ ਦਾ ਤੋੜਨੇ ਦੇ ਲਈ, ਪਹਾੜ ਪੰਜੇ ਦੇ ਨਾਲ ਟਿਕਾਣ ਆਇਆ। ਕੌਡੇ ਰਾਖਸ਼ ਦਾ ਕਲਿਆਣ ਕਰਨ ਖਾਤਰ, ਅਤੇ ਛੁਰੀ ਸੱਧਨੇ ਕਸਾਈ ਤੋਂ ਛੁਡਾਣ ਆਇਆ। ਮਲਕ ਭਾਗੋ ਦੇ ਛੱਡ ਕੇ ਅਜਬ ਖਾਣੇ, ਭਾਈ ਲਾਲੋ ਦਾ ਮਾਣ ਵਧਾਣ ਆਇਆ। ਮਰੀ ਮਨੁੱਖਤਾ ਭਾਰਤ ਦੀ ਜਗਾਣ ਖਾਤਰ, ਕਲਯੁਗ ਵਿੱਚ ਜਨਮ ਲੈ ਕੇ ਆਪ ਭਗਵਾਨ ਆਇਆ। ਤੂੰ ਵਸਦਾ ਏ ਹਰ ਅੱਖ ਅੰਦਰ, ਲੋਕੀ ਕਹਿੰਦੇ ਰੱਬ ਵੇਖ ਸਕਦਾ ਨਹੀਂ, ਤੂੰ ਬੋਲਦਾ ਏ ਹਰ ਦਿਲ ਅੰਦਰ। ਲੋਕੀ ਕਹਿੰਦੇ ਰੱਬ ਬੋਲ ਸਕਦਾ ਨਹੀਂ, ਤੈਨੂੰ ਸਭ ਭੁੱਲੇ ਹਉਮੈ ਦੇ ਨਸ਼ੇ ਅੰਦਰ। ਕੈਸੀ ਉਲਟ ਹਵਾ ਜ਼ਮਾਨੇ ਨੂੰ ਲੱਗ ਗਈ ਏ। ਤੇਰੇ ਇਲਾਹੀ ਦਰਬਾਰ ਦਾ ਸਭ ਨੇ ਰਾਹ ਭੁੱਲੇ, ਲਾਈਨ ਸਿਨਮੇ ਦੇ ਬੂਹੇ ਉੱਤੇ ਲੱਗ ਗਈ ਏ। ਕਿਹੜੀ ਜਗ੍ਹਾ ਤੇ ਲੁਕ ਕੇ ਬੈਠਾ ਹੈ ਤੂੰ ਅੱਜ ਪ੍ਰੀਤਮ, ਆ ਕੇ ਵੇਖ ਡੰਮੀ ਡਗੀ ਗੁਰੂਆਂ ਦੀ ਕਿਵੇਂ ਵੱਜ ਰਹੀ ਏ। ਓਵਰਹਾਲ ਕਰ ਆਪਣੀ ਖੁਦਾਈ ਨਾਨਕ, ਹਰ ਇਨਸਾਨ ਦੇ ਮਨ ਨੂੰ ਅੱਜ ਉੱਲੀ ਲੱਗ ਗਈ ਏ। ਅੱਗੇ ਸੀ ਇੱਕ ਕੌਡਾ, ਅੱਜ ਲੱਖਾਂ ਹੀ ਕੌਡਿਆਂ ਦੀ ਗੁੱਡੀ ਪਾਪ ਵਾਲੀ ਸ਼ਿਖਰ ਅਸਮਾਨ ਚੜ੍ਹੀ ਹੋਈ ਏ। ਜਿਹੜੀ ਸਦਨੇ ਕਸਾਈ ਤੋਂ ਛੁਰੀ ਛਡਾਈ ਪਹਿਲਾਂ, ਅੱਜ ਉਹ ਲੱਖਾਂ ਹੀ ਸਦਨਿਆਂ ਫੜੀ ਹੋਈ ਏ। ਤੇਰੇ ਨਾਮ ਦੀ ਖੁਮਾਰੀ ਨੂੰ ਸਭ ਭੁੱਲੇ, ਤੇਰੇ ਨਾਮ ਦੀ ਖੁਮਾਰੀ ਨੂੰ ਸਭ ਭੁੱਲੇ, ਖੁਮਾਰੀ ਠਰ੍ਹੇ ਦੀ ਹਰ ਇੱਕ ਨੂੰ ਚੜ੍ਹੀ ਹੋਈ ਏ। ਹੋ ਕੇ ਸਾਹਮਣੇ ਲੋਕਾਂ ਦੇ ਕੱਢ ਛੰਦੇ, ਹੋ ਕੇ ਸਾਹਮਣੇ ਲੋਕਾਂ ਦੇ ਕੱਢ ਛੰਦੇ, ਤੇਰੀ ਲੁਕਾਈ ਦਾ ਕੁਝ ਕਲਿਆਣ ਹੋਵੇ। ਨਾਨਕ ਸਿਮਰੇ ਇੱਕ ਨਾਮ ਨਿਰੰਕਾਰ ਦਾ, ਨਾ ਮੜ੍ਹੀਆਂ ਵੱਲ ਕਿਸੇ ਦਾ ਖਿਆਲ ਹੋਵੇ। ਇੱਕ ਨੂਰ ਤੇ ਸਭ ਜਗ ਉਪਜਿਆ ਹੈ, ਇੱਕ ਨੂਰ ਤੇ ਸਭ ਜਗ ਉਪਜਿਆ ਹੈ, ਇਸ ਸਿੱਖਿਆ ਦਾ ਸਭ ਨੂੰ ਖਿਆਲ ਹੋਵੇ। ਰਾਹੀ ਨੇ ਡਿੱਠੇ ਸਭੇ ਥਾਉ, ਪਰ ਨਾਹੀ ਕੋਈ ਤੁਧ ਜਿਹਾ, ਜਿੱਥੇ ਸਦਾ ਨਿਮਾਣਿਆਂ ਦਾ ਮਾਣ ਹੋਵੇ। ਰਾਹੀ ਨੇ ਡਿੱਠੇ ਸਭੇ ਪਰ ਨਾਹੀ ਕੋਈ ਤੁਧ ਜਿਹਾ, ਜਿੱਥੇ ਸਦਾ ਨਿਮਾਣਿਆਂ ਦਾ ਮਾਣ ਹੋਵੇ, ਜਿੱਥੇ ਸਦਾ ਨਿਮਾਣਿਆਂ ਦਾ ਮਾਣ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਖੂਬ ਭੈਣ ਜੀ, ਬਹੁਤ ਖੂਬ, ਬਹੁਤ ਵਧੀਆ ਸੀ, ਆਨੰਦ ਆ ਗਿਆ।
ਜੇ ਤੁਸੀਂ ਨਾ ਸੁਣਨਾ ਸੀ।
ਸ਼ੁਕਰੀਆ।
ਬਹੁਤ।
ਹਾਂ, ਜੇ ਤੁਸੀਂ ਨਾ ਜੁੜਦੇ ਤੇ ਇਹ ਮਿਸ ਹੋ ਜਾਣਾ ਸੀ।
ਇਹ ਮਿਸ ਹੋ ਜਾਣਾ ਸੀ।
ਬਹੁਤ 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 ਜ਼ਿਆਦਾ।
ਆਵਾਜ਼ ਬਹੁਤ ਅੱਛੀ ਹੈ, ਦਿਲ ਨੂੰ ਛੂੰਹਦੀ ਆਵਾਜ਼।
ਹਾਂਜੀ।
ਇਹ ਬਾਬਾ ਨਾਨਕ ਦੀ ਕਿਰਪਾ ਹੈ।